खबर लुधियाना की है जहां से पुलिस प्रशासन ने पांच बदमाशों को गिरफ्तार कर लिया है जिनमें से तीन बालिक और दो नाबालिग बताए जा रहे हैं ये बदमाश रास्ते में लोगों को डरा धमकाकर उनसे फोन स्नैच करते थे और इन्होंने दो बाइक भी चोरी की है इस मौके पर पुलिस प्रशासन का क्या कहना है आइए जानते हैं मिति चार दो पच्ची एस एच ओ जसवीर सिंह ए एस जसपाल सिंह की पुलिस पार्टी ने थाना जोधेवाल एरिए ਪੰਜ ਜਿਹੜੇ ਦੋਸ਼ੀ ਐ ਉਹਨਾਂ ਨੂੰ ਕਾਬੂ ਕੀਤਾ ਜਿਨ੍ਹਾਂ ਦੇ ਵਿੱਚੋਂ ਦੋ ਤਾਂ ਮਾਈਨਰ ਐ ਤਿੰਨ ਜਿਹੜੇ ਹੈਗੇ ਉਹ ਮੇਜਰ ਹੈਗੇ ਸਾਗਰ ਅਰਜਨ ਤੇ ਸਾਗਰ ਮਹਿਰਾ ਇਹ ਮੇਜਰ ਹੈਗੇ ਤੇ ਦੋ ਜਿਹੜੇ ਹੈਗੇ ਦੋਸ਼ੀ ਉਹ ਜਵਨਾਇ ਲੈਗੇ ਇਸ ਲਈ ਉਹਨਾਂ ਦੇ ਨਾਂ ਨਹੀਂ ਤੁਹਾਨੂੰ ਦੱਸੇ ਇਹਨਾਂ ਪੰਜਾਂ ਬੰਦਿਆਂ ਨੂੰ ਫੜ ਕੇ ਇਹਨਾਂ ਦੇ ਕੋਲੋਂ 15 ਮੋਬਾਈਲ ਤੇ ਦੋ ਮੋਟਰਸਾਈਕਲ ਤੇ ਦੋ ਦਾਤਰ ਜਿਹੜੇ ਉਹ ਰਿਕਵਰ ਕੀਤੇ ਐ ਇਹਨਾਂ ਨੂੰ ਕੱਲ ਕੋਰਟ 'ਚ ਪੇਸ਼ ਕੀਤਾ ਸੀਗਾ ਤੇ ਇੱਕ ਦਿਨ ਦਾ ਰਿਮਾਂਡ ਮਿਲਿਆ ਸੀ ਅੱਜ ਇਹਨਾਂ ਨੂੰ ਦੁਬਾਰਾ ਪੇਸ਼ ਕਰਕੇ ਇਹਨਾਂ ਦਾ ਹੋਰ ਰਿਮਾਂਡ ਲਿਆ ਜਾਊਗਾ ਤੇ ਇਹਨਾਂ ਕੋਲੋਂ ਕਈ ਵਾਰ ਤਾਂ ਜਿਹੜੀਆਂ ਸਾਡੀਆਂ ਸਲੇਮ ਟਾਵਰੀ ਦੀ ਤੇ ਜੋਧੇਵਾਲ ਦੀਆਂ ਜਿਹੜੀਆਂ ਉਹ ਟਰੇਸ ਹੋਈਆਂ ਬਾਕੀ ਅੱਜ ਦੁਬਾਰਾ ਰਿਮਾਂਡ ਰਿਮਾਂਡ ਲੈ ਕੇ ਤੇ ਹੋਰ ਵੀ ਕੋਈ ਪੁੱਛਗਿੱਛ ਕਰਕੇ ਹੋਰ ਵੀ ਰਿਕਵਰੀ ਕੀਤੀ ਜਾਊਗੀ ਸਰ ਇਹਨਾਂ ਦਾ ਪਹਿਲਾਂ ਕੋਈ ਪਰਚਾ ਨਹੀਂ ਨਹੀਂ ਫਿਲਹਾਲ ਜੋ ਚੈੱਕ ਕੀਤਾ ਉਹਦੇ 'ਚ ਪਹਿਲਾਂ ਇਹਨਾਂ ਤੇ ਕੋਈ ਪਰਚਾ ਨਹੀਂ ਹੈਗਾ ਤੇ ਬਾਕੀ ਹੁਣ ਰਿਮਾਂਡ ਲੈਣ ਤੋਂ ਬਾਅਦ ਦੁਬਾਰਾ ਰੀਵੈਰੀਫਾਈ ਕਰਾਂਗੇ ਨਹੀਂ ਫਿਲਹਾਲ ਇਹ ਗੱਲ ਸਾਹਮਣੇ ਨਹੀਂ ਆਈ ਕਿ ਕੋ ਨਸ਼ਾ ਕਰਦੇ ਆ ਲੇਕਿਨ ਇਹਨਾਂ ਦਾ ਹੁਣ ਮੈਡੀਕਲ ਚ ਡੋਪ ਟੈਸਟ ਕਰਾਵਾਂਗੇ ਸਰ ਕਿੱਥੋਂ ਕਿਹਨਾਂ ਲੱਤੇ ਪੜੇਗਾ ਸਰ ਇਹ ਜਿਹੜੇ ਹੈਗੇ ਸਾਰੇ ਹੀ ਤਕਰੀਬਨ ਜੋਧੇਵਾਲ ਦੀ ਏਰੀਏ ਦੀ ਹੈ ਕਾਲੀ ਸੜਕ ਵਾਲੀ ਰੋਡ ਦੇ ਹੈਗੇ ਬਾਰਦਾਤ ਜਿਹੜੀ ਹੈਗੀ ਆ ਆਪਣਾ ਜਿਹੜੀ ਜੀਟੀ ਰੋਡ ਰਾਹੋਂ ਰੋਡ ਦੇ ਵਿਚਾਲੇ ਵਿਚਾਲੇ ਏਰੀਆ ਚ ਕਰਦੇ ਸੀ ਸਰ ਉਮਰ ਕਿੰਨੀ ਕਰਦਾ ਇਹ ਦੋ ਤਾਂ ਹੈਗੇ 18-19 ਸਾਲ ਦੇ ਇੱਕ 21-22 ਸਾਲ ਦਾ ਦੋ 16 ਸਾਲ ਦੇ ਘਰੋ ਹਾਲਾਤ ਕਿਸ ਤਰ੍ਹਾਂ ਨਾਰਮਲ ਪਰਿਵਾਰ ਹੈਗੇ ਲੇਬਰ ਕਲਾਸ টাইਪ ਬਸ ਕੰਮ ਨਹੀਂ ਕਰਨਾ ਈਜ਼ੀ ਮਨੀ ਪਰ ਇਹ ਪੜੇ ਲਿਖੇ ਵੀ ਹੈ ਜਾਂ ਕੁਝ ਨਹੀਂ ਫਿਲਹਾਲ ਨਾਰਮਲ ਜਿਹੇ ਪੜੇ ਹੈ ਜਿਆਦਾ ਪੜੇ ਲਿਖੇ ਕੋਈ ਨਹੀਂ ਇਹ ਹੁਣ ਵੈਰੀਫਾਈ ਕਰ ਰਹਾ ਪਿਛਲੇ ਕਾਫੀ ਸਮੇ ਤੋਂ ਕਰ ਰਹਾ ਕਿਉਂਕਿ ਜਿਹੜੀ ਇੱਕ ਸਲੇਮ ਟਾਵਰੀ ਦੇ ਏਰੀਏ ਦੀ ਹੈ ਉਹ ਤਾਂ ਕਾਫੀ ਪੁਰਾਣੀ ਹੈ ਵਾਰਦਾਤ ਜਿਹੜੀ ਇਹ ਬੰਦੇ ਹੈਗੇ ਉਹ ਵੈਰੀਫਾਈ ਕਲੀਅਰ ਕਰ ਰਹੇ ਆ ਉਹ ਕਲੀਅਰ ਕਰਕੇ ਫਿਰ ਦੱਸਾਂ